ਪੁਰਾ ਜੀ ਝੋੜਾ
ਆ ਚੱਲਿਆ ਬਾਬਾ ਦੇ
ਦੇਖ ਕੇ ਜਾ ਬਾਗ ਓਵਰ ਦਿਓ ਫਿਰ। ਇਹ ਤਾਂ ਫਾਇਦਾ ਕਰੀ ਲਓ ਪਿੰਡ ਦਾ ਪਤੰਦਰੋ, ਇੱਕ ਮੈਚ ਦਾ।
ਧੱਕਾ ਲਾਉਂਦੀ ਨੂੰ ਸਾ ਚੜ ਗਿਆ ਵੇ ਕਲਾ ਮਰੋੜ ਬਾਬਾ ਵੇ ਕਲਾ ਮਰੋੜ। ਬਾਕੀ ਕਲਾ ਮਰੋੜ ਹੋ ਰਹੀ ਹੈ ਤੇ ਉਧਰਲੇ ਪਾਸੇ ਨੌਜਵਾਨ ਉੱਚਾ ਲੰਬਾ ਕੱਦ ਹੈ, ਦੇਖਦੇ ਕੀ ਗੱਲ ਬਣਦੀ ਹੈ। ਨਹੀਂ ਮੈਂ ਸਰੂ ਨੂੰ ਕਲਾਵੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ, ਜਗਮੋਹਨ ਕੰਗ ਜੀ ਕਹਿੰਦੇ ਆ। ਤੇ ਉਧਰ ਮੈਂ ਇੰਦਰਜੀਤ ਫੁੱਲਾਂ ਵਾਲੀ ਨੂੰ ਬੇਨਤੀ ਕਰਦਾ, ਇੰਦਰਜੀਤ ਜਿਸ ਵੀ ਮੇਰੇ ਵੀਰ ਨੇ ਕੋਈ ਅਨਾਉਂਸਮੈਂਟ ਕਰਾਉਣੀ ਹੈ ਜਾਂ ਸੂਚਨਾ ਲੈਣੀ ਹੈ, ਉਹ ਉਧਰਲੇ ਪਾਸੇ ਮੁੱਖ ਸਟੇਜ ਤੋਂ ਕੋਈ ਜਿਉਂਦੇ ਵਾਦੇ ਦਾ ਚੋਬਰੋ ਲੱਖ ਲੱਖ ਮਿਹਰਬਾਨੀ ਮਾਣੋ। ਆ ਗਿਆ ਵੀ ਸਵਰਨੀ, ਇਹ ਸਵਰਨੀ ਨੌਜਵਾਨ, ਉੱਚਾ ਲੰਬਾ ਕੱਦ, ਵਾਹ ਵਾਹ ਵੀ ਵਾਹ। ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਉਹ ਤੇਰੇ ਵਿੱਚੋਂ ਰੱਬ ਦਿਸਿਆ, ਤੈਨੂੰ ਸਜਦਾ ਤਾਂ ਕੀਤਾ, ਤੈਨੂੰ ਸਜਦਾ। ਵਾਹ ਜੀ ਵਾਹ। 24 ਤਰੀਕ ਨੂੰ ਜਦੋਂ ਮੈਂ ਪਹੁੰਚਿਆ ਖੋਟੇ ਨਿਹਾਲ ਸਿੰਘ ਵਾਲਾ ਦੇ ਕੋਲੋਂ ਸਿੱਧਾ ਕਮਾਲਪੁਰੇ, ਤੇ ਉੱਥੇ ਬਾਰਿਸ਼ ਦੇ ਕਾਰਨ ਜਿਹੜੀ ਹੈ ਮੈਚ ਨਹੀਂ ਹੋ ਸਕੇ। ਫਿਰ ਅਸੀਂ ਸੱਦਾ ਦਿੱਤਾ 30 ਤਰੀਕ ਦੇ ਲਈ ਤੇ 30 ਤਰੀਕ ਨੂੰ ਉੱਥੇ ਮੈਚ ਉੱਥੇ ਮਹਾਕੁੰਭ ਉੱਥੇ ਵੀ ਐਵੇਂ ਰਚਿਆ ਗਿਆ ਹੈ। ਇੱਕ ਪਾਸੇ ਹਾਕੀ, ਦੂਜੇ ਪਾਸੇ ਫੁੱਟਬਾਲ ਤੇ ਕਬੱਡੀ, ਤੇ ਉਸੇ ਹੀ ਪਿੰਡ ਦੇ ਸਰਦਾਰ ਗੁਰਪਾਲ ਵੀਰ ਥੋੜੀ ਸਾਊਂਡ ਖੋਲ ਦੇ ਮੇਰੇ ਵੀਰੇ, ਜਿੱਦਾਂ ਪਹਿਲਾਂ ਖੋਲੀ ਸੀ।
ਹੈਲੋ ਸਾਊਂਡ, ਇੱਧਰ ਆ, ਤੇਜ ਵਾਲੇ ਮੈਕ ਦੀ ਵੀ ਸਾਊਂਡ ਖੋਲ ਦੇ ਸੱਜਣਾ, ਖੋਲ ਦੇ ਸਾਊਂਡ ਜਿੰਨਾ ਮੇਰਾ ਵੀਰ ਮਕਾਨ ਆਪਣਾ ਮੱਖਣ ਕਹਿੰਦੇ ਨੇ ਓਨੀ ਖੋਲ ਦੇ, ਛੱਡ ਦੇ।
ਮਾਸਟਰ ਸੁਖਚਰਨਜੀਤ ਸਿੰਘ ਜੀ, ਟੀਮਾਂ ਜਲਦੀ ਭੇਜਿਓ, ਅਨਾਉਂਸ ਕਰਿਓ ਜਲਦੀ ਜਲਦੀ ਟੀਮਾਂ ਗਰਾਊਂਡ ਨੰਬਰ 1 ਤੇ ਗਰਾਊਂਡ ਨੰਬਰ 2 ਦੇ ਲਈ।
ਜੰਡਾਲੀ ਵਾਲੇ ਆ ਗਏ ਜੀ 1 ਨੰਬਰ ਗਰਾਊਂਡ।
ਆ ਗਏ ਜੀ, ਆ ਗਏ, ਜੰਡਾਲੀ ਵਾਲੇ ਪਹੁੰਚ ਗਏ ਨੌਜਵਾਨ।
ਲਓ ਜੀ, ਖੋਸਾ ਪਾਂਡੇ, ਖੋਸਾ ਪਾਂਡੇ ਜੀ, ਖੋਸਾ ਪਾਂਡੇ ਵਾਲੇ ਮੇਰੇ ਵੀਰ ਆ ਜਾਓ।
ਆਓ ਵੀ
ਜੰਡਾਲੀ ਵਾਲੇ ਆ ਗਏ 1 ਨੰਬਰ ਗਰਾਊਂਡ ਦੇ ਵਿੱਚ।
ਲਓ ਜੀ, ਜੰਡਾਲੀ ਤੇ ਖੋਸਾ ਪਾਂਡੇ ਦਾ ਮੁਕਾਬਲਾ ਗਰਾਊਂਡ ਨੰਬਰ 1 ਵਿੱਚ। ਆਓ ਵੀ ਜੰਡਾਲੀ ਵਾਲਿਓ ਮੇਰੇ ਵੀਰਿਓ, ਖੋਸਾ 1 ਮਿੰਟ ਵੇਟ ਕਰੋ ਖੋਸਾ ਪਾਂਡੇ ਦੀ।
ਆ 1 ਨੰਬਰ ਗਰਾਊਂਡ ਹੈ।
ਲਓ ਜੀ, 1 ਮਿੰਟ ਤੋਂ ਬਾਅਦ ਇਹ ਟੀਮ ਪਹੁੰਚੀ ਤੇ ਮਾਈਂਡ ਨਾ ਕਰੇ, ਅਸੀਂ ਵਾਕ ਓਵਰ ਦੇ ਦੇਣਾ ਹੈ। 1 ਮਿੰਟ ਤੋਂ ਬਾਅਦ ਵੇਟ ਨਹੀਂ ਕਰਨੀ ਹੁਣ ਆਪਾਂ। ਮਾਸਟਰ ਸੁਖਚਰਨਜੀਤ ਸਿੰਘ ਜੀ, ਖੋਸਾ ਪਾਂਡੇ ਵਾਲੇ ਕਹਿੰਦੇ ਵੀ 2 ਨੰਬਰ 'ਚ ਸਾਨੂੰ ਵਾਕ ਓਵਰ ਦਿੱਤਾ, ਇਹਨਾਂ ਨੌਜਵਾਨਾਂ ਨਾਲ ਗੱਲ ਕਰਿਓ। ਹੈਂ ਖੋਸਾ ਰਣਤੀ, ਇਹ ਦੇਖੋ ਜੀ, ਉਹ ਖੋਸਾ ਪਾਂਡੇ ਬੁਲਾਇਆ ਸੀ ਅਸੀਂ। ਚਲੋ ਵੀ ਚਲੋ, ਖੋਸਾ ਰਣਤੀ ਆਇਓ।
ਖੋਸਾ ਪਾਂਡੇ ਵਾਲੇ ਆਓ ਵੀ, ਖੋਸਾ ਪਾਂਡੇ 2 ਨੰਬਰ ਗਰਾਊਂਡ ਦੇ ਵਿੱਚ ਆ। ਮੇਰੇ ਵੀਰੋ ਲੰਗਰ ਆਇਓ, ਲੰਗਰ ਵਾਲੇ ਸੱਜਣੋ, ਇਹਨਾਂ ਨੂੰ ਚਾਹ ਲਿਆ ਦਿਓ ਬਈ, ਚਾਹ ਲਿਆ ਦਿਓ। ਆਪਣੇ ਜਿਹੜੇ ਵੀਰ ਵਲੰਟੀਅਰ ਨੇ ਵਿੱਚ, ਇਹਨਾਂ ਦੇ ਸੇਵਾ ਕਰ ਦਿਓ ਸੱਜਣੋ, ਇਹਨਾਂ ਦੀ ਰੋਟੀ ਸ਼ਾਮ ਨੂੰ ਮਿਲੂਗੀ।
ਵਾਹ ਜੀ ਵਾਹ, ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਪੱਪੀਆਂ ਦੇ ਵਿੱਚ ਚਾਹ ਪੀਤੀ ਜਾਂਦੀ ਹੈ। ਵਾਹ ਜੀ ਵਾਹ। ਸੋ 11 ਉਹ ਸਿੰਘ ਖੋਸਾ ਪਾਂਡੂ ਦੀ ਟੀਮ ਜਲਦੀ ਪਹੁੰਚ ਜਾਵੇ। ਖੋਸਾ ਪਾਂਡੂ ਦੇ ਵਿੱਚ ਜੰਡਾਲੀ ਦੀ ਟੀਮ ਪਹੁੰਚ ਚੁੱਕੀ ਹੈ, ਖੋਸਾ ਪਾਂਡੂ ਦੀ ਟੀਮ ਜਲਦੀ ਪਹੁੰਚ ਜਾਵੇ।
ਟੂਰਨਾਮੈਂਟ ਵਾਲੀ ਹੈ, ਮਿਰਚਾਂ ਵਾਲੀ ਹੈ ਹਨਾ। ਦਬਦਾ
ਅਸੀਂ ਦੱਸ ਦਈਏ ਕਿ 11 ਬੱਚਿਆਂ ਨੇ ਦਸਤਾਰਾਂ ਸਜਾਈਆਂ ਤੇ 21 ਅਸੀਂ ਜਿਹੜੇ ਬੱਚੇ ਕਬੱਡੀ ਵਿੱਚ ਉਹ ਚੁਣਨੀ ਸਿੰਘ ਸਰਦਾਰ। ਲਓ ਜੀ, ਖੋਸਾ ਰਣਧੀਰ ਆ ਰਿਹਾ ਤਾਂ ਜਲਦੀ ਇੱਕ ਬੱਚਾ ਵੀ ਭਾਵੇਂ ਆ ਕੇ ਸਾਨੂੰ ਦੱਸੇ, ਨਹੀਂ ਤਾਂ ਵਾਕ ਓਵਰ ਮਿਲਣ ਲੱਗਾ। ਉਹ ਆ ਗਏ ਮੇਰੇ ਯੋਧੇ ਵੀਰ, ਰੁਕਿਓ ਜੀ ਰੁਕਿਓ, ਉਧਰਲੇ ਪਾਸੇ ਆ ਗਏ ਖੋਸਾ ਰਣਧੀਰ ਦੇ।
ਰਸਤੇ ਨਾਲ
ਬੋਰਡ ਨਾਲ ਮੈਚ ਚੱਲਦਾ ਸੀਗਾ।
ਇਹਦੇ ਸਾਹਮਣੇ ਜਿਹੜੇ ਖੜਿਆ ਦਰਸ਼ਕ ਵੀਰ, ਬੈਠ ਜਾਓ ਜਾਂ ਸਾਈਡ ਤੇ ਹੋ ਜਾਓ।
ਲਓ ਜੀ ਬਲਵੰਤ ਸਿੰਘ ਜੀ ਇੱਚਰਵਾਲ ਨੇ 100 ਰੁਪਈਆ ਮੁੰਡੇ ਬਲਕਾਰ ਤੇ ਲਾਤਾ। ਇਹ ਹੰਸਰਾ ਸਾਹਿਬ 40 ਸਾਲ ਤੋਂ ਉੱਪਰ ਦਾ ਮੁੰਡਾ ਜਿਹੜਾ 40 ਸਾਲ ਤੋਂ ਉੱਪਰ ਦਾ ਮੈਚ ਲਾਉਂਦਾ, ਉਹਦੇ ਵਿੱਚ ਵੀ ਨਹੀਂ ਰੁਕਦਾ ਬਲਕਾਰ। ਕਿਸ਼ਨਪੁਰੇ ਦਾ ਸਰਪੰਚ ਵੀ ਹੈ, ਬਾਜਵੀ ਕੋ ਖਿਡਾਰੀ। ਤੇ ਦੂਜੇ ਪਾਸੇ ਜੰਡਾਲੀ 11.5 ਤੇ ਖੋਸਾ ਪੰਡ 9, ਜੰਡਾਲੀ ਜੇਤੂ।
ਇੱਕ ਮਿੰਟ ਜੀ। ਕੇਸਾਧਾਰੀ ਖਿਡਾਰੀ ਜਿਨ੍ਹਾਂ ਦੇ ਅਸੀਂ ਨਾਮ ਬੋਲੇ ਸੀ, ਕੇਸਾਧਾਰੀ ਖਿਡਾਰੀ ਜਿਨ੍ਹਾਂ ਦੇ ਅਸੀਂ ਨਾਮ ਬੋਲੇ ਸੀਗੇ, ਉਹ ਸਾਡੇ ਕੋਲ ਸਟੇਜ ਦੇ ਸਾਹਮਣੇ ਆ ਜਾਣ। ਬਾਕੀ ਬੱਚੇ ਜਿਹੜੇ ਸਕੂਲ ਚੋਂ ਪੱਗਾਂ ਦਾ ਮੁਕਾਬਲਾ ਹੋਇਆ ਸੀ, ਉਹ ਪੱਗਾਂ ਵਾਲੇ ਵਿਦਿਆਰਥੀ ਜਿਹੜੇ ਜੁੜੇ ਸੀਗੇ, ਉਹ ਸਾਡੇ ਕੋਲ ਸਟੇਜ ਤੇ ਆ ਜਾਣ, ਕਿਉਂਕਿ ਹੁਣ ਸਮਾਂ ਹੋ ਚੁੱਕਿਆ। ਮੇਰੇ ਖਿਆਲ ਜਹਾਜ਼ ਨੇ ਤੁਹਾਨੂੰ ਵੀ ਦੱਸਿਆ।
ਸਰਦਾਰ ਉਜਾਗਰ ਸਿੰਘ ਜੀ, ਇਹ ਨੋਟ ਕਰਿਓ, ਜੰਡਾਲੀ ਤੇ ਖੋਸਾ ਪਾਂਡਾ ਵਿੱਚੋਂ ਜੰਡਾਲੀ ਜੇਤੂ, ਜੰਡਾਲੀ 11.5 9 ਦੇ ਨਾਲ ਜੇਤੂ। ਔਰ ਉਧਰਲੇ ਪਾਸੇ ਸਰਪੰਚ ਕਿਸ਼ਨਪੁਰ ਜਵਾਨਾਂ ਦੀ ਕੁਸ਼ਤੀ ਹੋਣੀ ਹੈ ਤੇ ਵੱਖਰਾ ਹੀ ਜਲਵਾ ਹੋਊਗਾ। ਦੋਨੋਂ ਹੀ ਸਾਬਕਾ ਸਰਪੰਚ, ਸੌਰੀ, ਸਾਬਕਾ ਸਰਪੰਚ ਇਕਬਾਲ ਸਿੰਘ ਜੀ ਪਿੰਡ ਝੋਰੜਾਂ ਤੇ ਸਰਦਾਰ ਜੋਰਾ ਸਿੰਘ ਜੀ ਸਾਬਕਾ ਸਰਪੰਚ ਅਚਰਵਾਲ, ਦੋਨੋਂ ਸਰਪੰਚ ਕਰਨ ਤਿਆਰੀ।
ਕਰਮਜੀਤ ਸਿੰਘ ਕੌਂਕੇ, ਕਰਮਜੀਤ ਸਿੰਘ ਕੌਂਕੇ ਜਿਹੜੇ
ਇਹਨੂੰ ਜੱਫਾ ਲਾ ਦੇਵੇ 500 ਰੁਪਈਆ ਸੋਹਣੇ, 500 ਰੁਪਈਆ ਜਦੋਂ ਜੱਫਾ ਲਾਵੇ ਪਾਲ ਸਿੰਘ ਜੀ ਹੰਸਰਾ ਵੱਲੋਂ 500 ਰੁਪਈਆ। ਚੌਕੀ ਮਾਰ ਤੇ ਗੋਲੀਆਂ ਕਰਾਂ ਬਈ, ਲੀਰਾਂ ਤੇ ਭਦੌੜ, ਜੋਧਾ ਤੇ ਤਖਤੂਪੁਰਾ, ਧੂਰਕੋਟ ਤੇ ਭਾਗਪੁਰ। ਚਲੋ ਜੀ ਠੀਕ ਹੈ। ਅਚਰਵਾਲ ਦੇ ਲੱਖਾ, ਅਚਰਵਾਲ ਵਰਸਸ ਲੱਖਾ, ਦੋਵੇਂ ਟੀਮਾਂ ਕੱਪੜੇ ਤਾਰ ਕੇ 2 ਨੰਬਰ ਗਰਾਊਂਡ 'ਚ ਆ ਜਾਓ। ਇਧਰ ਜਿਹੜਾ ਅਗਲਾ ਮੈਚ ਹੋਣਾ ਬਸੀਆਂ ਤੇ ਝਨੇਰ।
ਜੇਤੂ ਤੋਂ ਜੀ, ਜਿਹੜੀ ਟੀਮ ਜਿੱਤਿਆ ਕਰੂਗੀ 50-50 ਰੁਪਏ ਉਹ ਸਟੇਜ ਤੋਂ ਆ ਕੇ ਲੈ ਜਾਵੇ। ਗੁਰਦੇਵ ਸਿੰਘ ਮਾਨ ਕੈਨੇਡਾ ਵਾਲੇ ਵੱਲੋਂ 50-50 ਰੁਪਏ, ਜਿਹੜੀ ਟੀਮ ਜਿੱਤੀ ਜਾਊਗੀ ਨਾ, ਉਹ ਇੱਥੋਂ ਸਟੇਜ ਤੋਂ ਆ ਕੇ ਲੈ ਜਾਇਆ ਕਰੋ ਜੀ।
ਇੰਦਰਜੀਤ, ਆ 100 ਰੁਪਇਆ ਚਮਕੌਰ ਸਿੰਘ ਜੀ ਕੈਨੇਡਾ ਵਾਲੇ ਨੇ ਵੀ ਭੇਜਿਆ, ਇਹ ਵੀ ਲੈ ਜਾਓ। ਇਹ ਜਿੰਨੇ ਵੀ ਮੇਰੇ ਵੀਰ ਆ ਨਾ, ਕੋਈ ਵੀ ਸਾਡੇ ਕੋਲ ਅਨਾਉਂਸਮੈਂਟ ਲਈ ਨਾ ਇੱਧਰਲੇ ਪਾਸੇ ਆਵੇ ਗਰਾਊਂਡ ਦੇ ਵਿੱਚ, ਤੇ ਕਿਰਪਾ ਕਰਕੇ ਉਧਰਲੇ
ਕੋਕਰੀ ਕਲਾਂ ਦੇਵ, ਇੱਧਰ ਆਈ ਇੱਕ ਮਿੰਟ ਜਾ।
ਲਓ ਜੀ, ਸੈਕੰਡ ਪ੍ਰਾਈਜ਼ ਪਹਿਲਾਂ ਦਿੱਤਾ ਜਾ ਰਿਹਾ ਹੈ ਗੁਰਪਾਲ ਸਿੰਘ ਜੀ ਹੰਸਰਾ, ਵਾਹ ਜੀ ਵਾਹ, ਉਹਨਾਂ ਦੇ ਵਾਹ। ਇਹ ਹੈ ਬੁਰਜ ਦੋਨਾ ਰੱਸੇ ਦੀ ਟੀਮ ਦਾ ਸੈਕੰਡ ਪ੍ਰਾਈਜ਼, ਬੁਰਜ ਦੋਨਾ ਸੈਕੰਡ। ਵੀਡੀਓ ਰਿਕਾਰਡਿੰਗ, ਇਹ ਦ੍ਰਿਸ਼ ਬੰਦ ਕੀਤੇ ਜਾ ਰਹੇ ਹੈ। ਕੱਪ ਸਿੱਧਾ ਕਰੋ ਜੀ, ਸਿੱਧਾ ਕੱਪ, ਹਾਂ ਐਦਾਂ। ਨਾਲੇ ਮਾਇਆ ਦੇ ਗੱਫੇ ਤੇ ਉਧਰ ਰੱਸਾ ਕਸ਼ੀ ਸੈਕੰਡ ਦਾ ਮੁਕਾਬਲਾ। ਇਹ
ਮੇਰੇ ਸਹੁਰੇ ਦੀ ਟੀਮ ਹੈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਨਹੀਂ ਰੀਸਾਂ। ਇਹ ਬੁਰਜ ਦੋਨਾ ਸਰਦਾਰ ਗੁਰਪਾਲ ਸਿੰਘ ਜੀ ਹੰਸਰਾ ਸਾਹਿਬ ਦੇ ਸਹੁਰਿਆਂ ਦੀ ਪਿੰਡ ਹੈ, ਇਹ ਸਹੁਰਿਆਂ ਦਾ ਪਿੰਡ ਹੈ, ਉੱਥੋਂ ਦੀ ਟੀਮ ਹੈ। ਮੈਨੂੰ ਲੱਗਦਾ ਮਿਸਿਜ ਹੰਸਰਾ ਵੀ ਸਪੈਸ਼ਲ ਪ੍ਰਾਈਜ਼ ਉਹ ਵੀ ਦੇਣਗੇ, ਉਹਨਾਂ ਵੱਲੋਂ ਵੀ ਦੇ ਦਿਓ ਜੀ 200 ਰੁਪਈਆ। ਲਓ ਜੀ, 500 ਰੁਪਈਆ ਮਿਸਿਜ ਹੰਸਰਾ ਵੱਲੋਂ ਆਪਣੇ ਇਹਨਾਂ ਭਤੀਜਿਆਂ ਨੂੰ ਕਿ ਪੁੱਤ ਵੀਰ ਦਾ ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ ਹੈ। ਔਰ ਫੁੱਫੜਾ ਜਦੋਂ ਸੁੱਕੀ ਪੰਜੀਰੀ ਮੂੰਹ 'ਚ ਪਾਉਂਦੇ ਆ ਨਾ, ਪਾ ਕੇ ਪੰਜੀਰੀ ਮੂੰਹ 'ਚ ਫੁੱਫੜ ਕਹਿ ਕੇ ਦਿਖਾ ਲਓ, ਸਾਰੀ ਪੰਜੀਰੀ ਦਾ ਫੁਆਰਾ ਪੈ ਜਾਂਦਾ ਹੈ। ਉਹ ਫੁੱਫੜਾ ਨਹੀਂ ਰੀਸਾਂ ਦੇ ਰਹੀ ਹੈ। ਲਓ ਜੀ, ਇੱਧਰ ਬਲਵੰਤ ਸਿੰਘ ਜੀ ਅੱਚਰਵਾਲ ਕਹਿੰਦੇ ਮੇਰੇ ਜਿੱਥੇ ਭਰਾ ਦੇ ਸਹੁਰੇ ਆ ਉੱਥੇ ਜੇਠ ਦਾ ਛੋਟਾ ਭਰਾ ਵਿਆਹ ਹੈ ਤੇ ਉਧਰਲੇ ਪਾਸੇ 500 ਰੁਪਈਆ ਉਧਰੋਂ ਵੀ ਆ ਗਿਆ। ਸੋ ਬਲਵੰਤ ਸਿੰਘ ਜੀ ਅੱਚਰਵਾਲ ਵੱਲੋਂ ਵੀ 500 ਰੁਪਈਆ। ਵਾਹ ਬਈ ਵਾਹ, ਛੜੇ ਜੇਠ ਨੇ ਕੁੱਟੀ, ਸੇਤੂ ਅੰਦਰ ਪਿਆ, ਛੜੇ ਜੇਠ ਨੇ ਕੁੱਟੀ। ਵਾਹ ਜੀ ਵਾਹ। ਲਓ ਜੀ, 200 ਰੁਪਈਆ ਹੈ। ਲਓ ਜੀ, ਸੁਖਦੇਵ ਸਿੰਘ ਜੀ ਇੰਗਲੈਂਡ ਕਹਿੰਦੇ ਜਿੱਥੇ ਸਾਡੇ ਤਾਏ ਚਾਚੇ ਬੜੇ ਭਰਾ ਜਿਹੜੇ ਆ, ਅਸੀਂ ਕਿਉਂ ਪਿੱਛੇ ਰਹੀਏ। ਲੈ ਵੀ ਕੋਕਰੀ ਕਲਾਂ ਵਾਲਿਓ, ਤੁਸੀਂ ਆ ਜਾਓ ਛੇਤੀ, ਤੁਹਾਡੀ ਵੀ ਮੈਂ ਹੌਸਲਾ ਅਫਜ਼ਾਈ ਕਰਾਉਣੀ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਆਓ ਬੱਲੇ ਬੱਲੇ ਬੱਲੇ, ਅੱਜ ਠੱਠ ਵੱਜਿਆ ਪਿਆ, ਰੰਗ ਵੱਜਿਆ ਪਿਆ।
ਅਜੇ ਝਨੇਰ ਵਾਲੇ ਜੇ ਮੈਚ ਲਾਉਣਾ ਤਾਂ ਯਾਰ ਗਰਾਊਂਡ ਦੇ ਵਿੱਚ ਆ ਜਾਓ, ਟੀਮਾਂ ਬੈਠੀਆਂ ਨੇ ਝਨੇਰ ਵਾਲੇ, ਬੱਸੀਆਂ ਬੈਠੀ ਹੈ, ਬੱਸੀਆਂ ਵਾਲਿਆਂ ਨੂੰ ਜੀ ਰੱਸੇ ਤੋਂ ਮਗਰ ਹੋ ਜਾਓ ਸੱਜਣੋ, ਰੱਸੇ ਤੋਂ ਮਗਰ ਹੋ ਜਾਓ।
ਸੁਣਿਆ ਨਹੀਂ ਮੇਰੇ ਵੀਰ ਨੇ। ਚਰਨਜੀਤ, ਮੇਰੀ ਗੱਲ ਸੁਣੀ ਹੈ ਕਿ ਨਹੀਂ ਸੁਣੀ? ਤੈਨੂੰ ਇਹ ਘਟਨਾ ਸੀਰਿਆ ਮੇਰੇ ਕਹੀ ਹੈ, ਚਾਰ ਆਵਾਜ਼ਾਂ ਮਾਰੀਆਂ ਤੇ ਮੇਰੀ ਗੱਲ ਨਹੀਂ ਸੁਣੀ। ਟੀਮਾਂ ਸਾਡੇ ਕੋਲ ਦੋ ਟੀਮਾਂ ਵੱਖਰੇ ਵੱਖਰੇ ਮੈਚ ਦੀਆਂ ਬੈਠੀਆਂ ਇੱਧਰਲੇ ਪਾਸੇ। ਵੀਰੋ, ਤੁਸੀਂ ਕਿਉਂ ਦੇਰ ਲਾ ਕੇ ਆਏ ਹੋ? ਪੁੱਤਰੋ, ਜਿਉਂਦੇ ਵਸਦੇ ਰਹੋ। ਆਜੋ, ਛੇਤੀ ਮੁਕਾਬਲਾ ਕਰਾਈਏ ਤੁਹਾਡਾ। ਬੜੇ ਉਡੀਕ ਰਹੇ ਤੁਹਾਨੂੰ ਤੇ ਇਹ ਹੈ ਪੰਜਾਬੀ ਯੋਧੇ। ਕਰਾਓ ਜੀ ਪੁੱਛ ਕੇ ਮੈਚ ਇਹਨਾਂ ਦਾ।
ਆ ਬਈ ਅਚਰਾ ਦੀ ਟੀਮ ਬੈਠੀ ਹੈ ਜੀ, ਅਚਰਾ ਵਾਲੇ ਇੱਕ ਨੰਬਰ ਗਰਾਊਂਡ ਦੇ ਵਿੱਚ ਹੈਗੇ ਆ। ਲੱਖੇ ਵਾਲੇ ਨਾਲ ਜੋੜ ਦਿਓ ਇਹਨਾਂ ਨੂੰ।
ਦੁਆਬੇ ਦੀ ਇਹ ਸ਼ਾਨ ਕੁੜੇ, ਜਿੱਥੇ ਵਸਦਾ ਯਾਰ ਸੰਘੇੜਾ ਨੀ, ਜਿੱਤ ਮਾਰਿਆ ਕੇ ਪਰ ਗੇੜਾ ਨੀ, ਦਿਲ ਲੁੱਟ ਕੇ ਲੈ ਗਿਆ ਮੇਰਾ ਨੀ, ਨਾਲ ਹਾਸਿਆਂ ਦੇ ਮੁਸਕਾਨ ਕੁੜੇ, ਨਕੋਦਰ ਸ਼ਹਿਰ ਮਹਾਨ ਕੁੜੇ, ਦੁਆਬੇ ਦੀ ਇਹ ਸ਼ਾਨ ਕੁੜੇ। ਇਹ ਹੈ ਨਕੋਦਰ ਤਹਿਸੀਲ ਦਾ ਪਿੰਡ ਦੰਦੌਰਾ, ਸੁਖਵਿੰਦਰ ਸਿੰਘ ਜੱਜ। ਚੱਲ ਵੀ ਜੱਜ ਨੇ ਰੀਸਾਂ ਤੇਰੀ ਹੈ, ਚੱਲਦਾ ਕਚਹਿਰੀ 'ਚ ਮੁਕੱਦਮਾ ਤੇਰੇ ਮੇਰੇ ਦੀ ਪਿਆਰ ਦਾ, ਕੀਤਾ ਹੀ ਵਕੀਲ ਅਸੀਂ ਕੱਢਵਾ ਤੇਰੇ ਮੇਰੇ ਦੀ ਪਿਆਰ ਦਾ। ਦੇਖਦੇ ਹਾਂ ਵਕੀਲ ਦੀ ਦਲੀਲ ਤੇ ਇੱਧਰ ਜੱਜ ਦੀ ਜੱਜਮੈਂਟ ਕੀ ਕਰਦੀ ਹੈ। ਆਓ ਤੱਕੀਏ, ਸੰਗਲ ਤੋੜ ਕੇ ਦਿਖਾਉਣ ਲੱਗਾ। ਉਧਰਲੇ ਪਾਸੇ ਅਚਰਵਾਲ ਤੇ ਲੱਖਾ ਦਾ ਮੁਕਾਬਲਾ। ਵਾਹ ਜੀ ਵਾਹ। ਲਓ ਜੀ, ਗੁਰਦਿਆਲ ਸਿੰਘ ਜੀ ਅਚਰਵਾਲ ਤੇ ਬਲਵੰਤ ਸਿੰਘ ਜੀ ਅਚਰਵਾਲ, ਉਹਨਾਂ ਨੇ ਕਿਹਾ ਕਿ ਆ ਜਿਹੜਾ ਮੈਚ ਅਚਰਵਾਲ ਤੇ ਲੱਖੇ ਦਾ ਚੱਲਣ ਲੱਗਾ, ਉਹਦੇ ਵਿੱਚੋਂ ਜਿਹੜੀ ਟੀਮ ਜੇਤੂ ਹੋਏਗੀ ਉਹਨੂੰ 5-500 ਰੁਪਈਆ, ਦੋਨਾਂ ਵੱਲੋਂ 1000 ਰੁਪਈਆ ਆ ਗਿਆ। ਵਾਹ ਜੀ ਵਾਹ। ਚੱਲ ਕੇ ਜੀ ਚੱਲ, ਥੋੜ੍ਹਾ ਚੱਲ ਕੇ ਇੱਕ ਥਾਂ ਤੇ ਖੜੋ ਨਾ, ਏਦਾਂ ਥੋੜ੍ਹਾ ਥੋੜ੍ਹਾ ਹਿੱਲੀ ਚਲੋ ਤੇ ਹਰੇਕ ਵਾਰੀ ਵਾਰੀ ਬਾਬਾ ਜੀ ਨੇ ਚੱਲ ਚੱਲ ਕੇ ਇੱਧਰ, ਬਸ ਇੱਧਰ ਘੁੰਮੀ ਜਾਓ। ਇਹ ਹੈ ਨੌਜਵਾਨ ਸੁਖਵਿੰਦਰ ਜੱਜ, ਕਰ ਲਈ ਤਿਆਰੀ ਨੌਜਵਾਨ ਨੇ ਤੇ ਤੋੜਨ ਲੱਗਾ ਸੰਗਲ ਤੇ ਕੱਚਦਾ ਸੀ ਗੱਜਾ ਨੌਜਵਾਨ। ਵਾਹ ਬਈ ਵਾਹ, ਮਾਂ ਨੇ ਪੁੱਤ ਜੰਮਿਆ ਦੁਆਬੇ ਦੀ ਧਰਤੀ ਤੇ, ਤੇ ਤੁਹਾਡੇ ਸਾਹਮਣੇ ਮਾਲਵੇ ਦੀ ਧਰਤੀ ਤੇ ਆਇਆ। ਵਾਹ ਬਈ ਵਾਹ, ਪੂਰੀ ਕੋਸ਼ਿਸ਼ ਕਰਦਾ, ਜ਼ੋਰ ਲੱਗਾ ਪਿਆ, ਲਾਲੀਆਂ ਤਾਂ ਗਈਆਂ। ਵਾਹ ਬਈ ਵਾਹ, ਨਹੀਂ ਰੀਸਾਂ ਚੋਬਰਾ, ਕੱਚਲਾ ਥੋੜਾ ਜਿਹਾ ਹੋਰ ਸੰਗਲ ਪਾਈ ਆ ਬੈਲਟ ਤੇ ਉਧਰਲੇ ਪਾਸੇ ਕਰਦਾ ਤਿਆਰੀ। ਦੇਖੋ ਕੀ ਗੱਲ ਬਣਦੀ ਹੈ। ਵਾਹ ਵਾਹ ਵਾਹ, ਨਹੀਂ ਰੀਸਾਂ ਤੇਰੀਆਂ, ਹੋਰ ਕੱਸ ਬਈ ਸੋਹਣਿਆ, ਬੜਾ ਜ਼ੋਰ ਲੱਗਾ ਪਿਆ। ਲਾਲ ਸੂਹਾ ਰੰਗ ਹੋ ਗਿਆ, ਮੁੰਡੇ ਆਖਦੇ ਪਟੋਲਾ ਕਿੱਥੋਂ ਆਇਆ, ਸੂਹਾ ਰੰਗ ਲਾਲ ਹੋ ਗਿਆ। ਵਾਹ ਜੀ ਵਾਹ, ਚੱਲ ਕੇ ਭਾਈਆ ਥੋੜਾ ਜਿਹਾ ਮੇਰੇ ਭਾਈਆ ਜੀ ਬੇਨਤੀ ਤੁਹਾਡੇ ਚਰਨਾਂ ਤੋਂ ਵੀ ਥੱਲੇ ਹੈ, ਥੋੜਾ ਜਿਹਾ ਚੱਲ ਕੇ। ਵਾਹ ਜੀ, ਬਹੁਤ ਹੀ ਖੂਬਸੂਰਤ ਮੁਕਾਬਲਾ। ਇਹ ਸੰਗਲ ਤੋੜ ਪੰਜਾਬ ਹੈ, ਇਹ ਮੁੰਡੇ ਦੀ ਵਿਸ਼ੇਸ਼ਤਾ। ਵਾਹ, ਮਾਰ ਦੋ ਤਾੜੀਆਂ ਨੌਜਵਾਨ ਨੇ ਤੋੜਿਆ ਸੰਗਲ। ਲਾ ਵੀ ਸੋਹਣਿਆ, ਦੱਸ ਵੀ ਤੇਰੇ ਡੈਡੀ ਦਾ ਨਾਂ ਕੀ ਹੈ? ਸਰਦਾਰ
ਮਾਤਾ ਦਾ ਨਾਮ।
ਸਰਦਾਰ ਜੀ ਰਣਜੀਤ ਸਿੰਘ ਦੀਆਂ ਫੌਜਾਂ ਦਾ ਜਰਨੈਲ ਬਣ ਗਿਆ। ਤੇ ਜਦੋਂ ਕਾਬਲ ਕੰਧਾਰ ਦੇ ਵਿੱਚ ਕੋਈ ਬੱਚਾ ਰੋਂਦਾ ਤੇ ਉਹ 500 ਰੁਪਈਆ ਮੇਰੇ ਕੋਲ ਭੇਜ ਦਿੱਤਾ ਹੈ ਕਿ ਜਿਹੜਾ ਮੁੰਡਾ ਵਧੀਆ ਪੁਆਇੰਟ ਲੈ ਕੇ ਜਾਊਗਾ। ਆਹ ਤਾਂ ਫੜੋ ਜੀ 100 ਰੁਪਈਆ, ਇਹਦੇ ਸਾਥੀ ਜਿਹੜੇ ਹੈ ਗੁਰਬਾਜ ਸਿੰਘ ਜੀ ਹੰਸਰਾ। ਇਹ ਹੈ ਦੱਸਿਆ ਜਾ ਚੁੱਕਾ ਹੈ ਕਿ ਟੂਰਨਾਮੈਂਟ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀ Nanaksar ਵਾਲਿਆਂ ਦੀ ਪਵਿੱਤਰ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ। ਬਾਬਾ ਜੀ ਨੇ ਆਪਣੀ ਦੌਰਾਨ 21 ਕੇਸਾਧਾਰੀ ਖਿਡਾਰੀਆਂ ਨੂੰ ਸੋਨੇ ਦੀਆਂ ਛਾਪਾਂ ਸਮੇਤ ਦਸਤਾਰਾਂ ਦੇ ਸਨਮਾਨ ਦੇ ਨਾਲ ਨਾਲ ਹੀ ਝੋਰੜਾਂ ਸਕੂਲੀ ਬੱਚਿਆਂ ਦੇ ਦਸਤਾਰ ਮੁਕਾਬਲਿਆਂ ਦੌਰਾਨ ਚੁਣੇ ਗਏ 11 ਵਿਦਿਆਰਥੀਆਂ ਨੂੰ ਵੀ ਸੋਨੇ ਦੀਆਂ ਛਾਪਾਂ ਤੇ ਦਸਤਾਰਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ।